ਆਪਣੀ ਬਲੌਗ ਤੇ ਵੀਡੀਓਜ਼ ਦੇ ਕਰਕੇ ਚਰਚਾ ਦੇ ਵਿੱਚ ਬਣੇ ਰਹਿਣ ਵਾਲੇ ਕਪਲ ਗੁਰਜੱਸ ਕਪਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ।
ਤੇ
ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗੁਰਜੱਸ ਕਪਲ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ।
ਹੈ।
ਗੁਰਜੱਸ ਕਪਲ ਦੇ ਪਰਿਵਾਰ ਚੋਂ ਇੱਕ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਬਾਰੇ ਉਹਨਾਂ ਦੇ ਚਾਹੁਣ ਵਾਲੇ ਅਕਸਰ ਹੀ ਉਹਨਾਂ ਨੂੰ ਸੁਝਾਅ ਦਿੰਦੇ ਹੁੰਦੇ ਸੀ ਤੇ ਉਹਨਾਂ ਨੇ ਉਹੀ ਕੰਮ ਕਰ ਦਿੱਤਾ ਹੈ। ਬੀਤੇ ਦਿਨੀ ਗੁਰਜੱਸ ਕਪਲ ਨੇ ਇੱਕ 1.5 ਕਿੱਲਾ ਜ਼ਮੀਨ ਲਈ ਸੀ, ਜਿਸ ਦੇ ਵਿੱਚ ਉਹਨਾਂ ਨੇ ਘਰ ਪਾਉਣ ਦੀ ਇੱਕ ਵਿਉਂਤ ਬਣਾਈ ਹੈ ਤੇ ਪਲੈਨਿੰਗ ਕੀਤੀ ਹੈ ਤੇ ਆਪਣੇ ਚਾਹੁਣ ਵਾਲਿਆਂ ਦੇ ਨਾਲ ਉਸ ਖੁਸ਼ਖਬਰੀ ਨੂੰ ਸ਼ੇਅਰ ਕੀਤਾ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਰੇ ਜਾਣੇ ਆਪਣੀ ਇੱਛਾ ਦੇ ਅਨੁਸਾਰ ਸਾਨੂੰ ਹਰ ਇੱਕ ਚੀਜ਼ ਦੱਸ ਸਕਦੇ ਹੋ, ਘਰ ਦਾ ਨਕਸ਼ਾ ਦੱਸ ਸਕਦੇ ਹੋ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਮਿਸਤਰੀ ਵਗੈਰਾ ਦੱਸ ਸਕਦੇ ਹੋ।
ਹੈ। ਅਸੀਂ
ਇੱਕ ਬਹੁਤ ਸੋਹਣਾ ਘਰ ਬਣਾਉਣਾ ਹੈ ਆਪਦੀ ਮਿਹਨਤ ਦੇ ਸਦਕਾ, ਨਾ ਕਿ 2 ਨੰਬਰ ਦੀ ਕਮਾਈ ਕਰਕੇ, ਪਰ ਇਹ ਘਰ ਇੱਕ ਖੁਸ਼ੀਆਂ ਭਰਿਆ ਘਰ ਬਣਾਉਣਾ ਹੈ, ਨਾ ਕਿ ਕਿਸੇ ਦਾ ਹੱਕ ਦੱਬ ਕੇ ਘਰ ਬਣਾਉਣਾ ਹੈ। ਘਰ ਦੇ ਨਾਲ ਨਾਲ ਖੇਤੀ ਵੀ ਕਰਨੀ ਸ਼ੁਰੂ ਕਰਨੀ ਹੈ। ਕੁਛ 5 ਤੋਂ 7 ਵਿਸਵਿਆਂ ਦੇ ਵਿੱਚ ਅਸੀਂ ਘਰ ਬਣਾਉਣਾ ਹੈ ਤੇ ਬਾਕੀ ਦੀ ਜ਼ਮੀਨ ਦੇ ਵਿੱਚ ਅਸੀਂ ਖੇਤੀ ਕਰਨੀ ਹੈ। ਬਾਕੀ ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਆਪਣੇ ਬਲੌਗ ਦੇ ਵਿੱਚ ਆਪਣੇ ਚਾਹੁਣ ਵਾਲਿਆਂ ਦੇ ਨਾਲ ਸ਼ੇਅਰ ਕੀਤੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਬਾਕੀ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿਵੇਂ ਤੁਹਾਨੂੰ ਲੱਗੀ ਸਾਡੀ ਇਨਫੋਰਮੇਸ਼ਨ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।